ਵਾਸਤੇ ਆਏ ਕਿਸਾਨ ਭਰਾਵੋ ਤੇ ਮੇਰੀਓ ਭੈਣੋ ਪਹਿਲਾ ਮੈਂ ਜ਼ਿਕਰ ਕਰਨਾ ਵੀ ਇਹ ਘਟਨਾ ਜਿਹੜੀ 6 ਜੂਨ ਨੂੰ ਵਾਪਰੀ ਹੈ ਇਹ ਘਟਨਾ ਅਸਲ ਚ ਕੀ ਹੈ ਇਹ ਇੱਕ ਘਟਨਾ ਕੋਈ ਗਣੀ ਮਿੱਥੀ ਨਹੀਂ ਹੈ ਅਚਾਨਕ ਇਨਸੀਡੈਂਟ ਹੈ ਇੱਕ ਦੂਜੇ ਨੂੰ ਕੋਈ ਜਾਣਦੇ ਨਹੀਂ ਸੀ ਇਹ ਆਪਮਣੇ ਸਾਹਮਣੇ ਹੋਏ ਕਿਸੇ ਕਾਰਨਾ ਕਰਕੇ ਇਹਨਾਂ ਦੀ ਤੂ ਤੂ ਮੈਂ ਮੈਂ ਹੋਰ ਕੇ ਇਹ ਭੇਡ ਹੋਇਆ ਭੇਡ ਹੋਣ ਤੋਂ ਬਾਅਦ ਜਦੋਂ ਮਨਜੀਤ ਨੂੰ ਪਤਾ ਲੱਗਿਆ ਉਹਦੇ ਪੁੱਤਰ ਤੇ ਅਟੈਕ ਹੋਇਆ ਪੁੱਤਰ ਦੇ ਪਿਓ ਦੇ ਰਿਸ਼ਤੇ 'ਚੋਂ ਜੋ ਰਿਐਕਸ਼ਨ ਮਨਜੀਤ ਨੇ ਕੀਤਾ ਉਹ ਹਰ ਇੱਕ ਪਿਓ ਹੀ ਕਰਦਾ ਹੈ ਬਸ ਸナイਪਰ ਕੇ ਕਿ ਮਨਜੀਤ ਇੱਕ ਜਥੇਬੰਦੀ ਦਾ ਸੀਨੀਅਰ ਆਗੂ ਹੈ ਇਸ ਕਰਕੇ ਅਸੀਂ ਉਸ ਨੂੰ ਐ ਸਮਝਿਆ ਵੀ ਇੱਕ ਸੀਨੀਅਰ ਆਗੂ ਦੇ ਨਾਤੇ ਤੇਰੀ ਕੁਝ ਜ਼ਿੰਮੇਵਾਰੀ ਸੀ ਤੇ ਤੈਨੂੰ ਹੀ ਗਲਤ ਹੋਇਆ ਇਸ ਨੂੰ ਅਸੀਂ ਸਵੀਕਾਰ ਕਰ ਲਿਆ ਵੀ ਇਹ ਸਤੋ ਗਲਤ ਰਿਹਾ ਅਸਲ ਵਿੱਚ ਇਹ ਘਟਨਾ ਜੀਤੇ ਵਾਪਰੀ ਮਨਜੀਤ ਕੌਣ ਹੈ ਮਨਜੀਤ ਕੀ ਹੈ ਇਹ ਤਾਸ਼ ਦੇ ਪੱਤਿਆਂ ਵਾਂਗੂ ਲੋਕਾਂ ਦੇ ਸਾਹਮਣੇ ਜਿਨ੍ਹਾਂ ਨੇ ਇਹ ਘਟਨਾ ਨੂੰ ਇੰਜ਼ਾਮ ਦੇ ਕੇ ਪਹਿਲ ਕਦਮੀ ਕੀਤੀ ਹੈ ਉਹ ਕੌਣ ਨੇ ਉਹ ਕਿਹਦੇ ਨਾਲ ਜੁੜੇ ਹੋਏ ਨੇ ਉਹ ਕਿਹੜੇ ਫਿਰਕੇ ਦੇ ਨੇ ਉਹ ਕਿਹੜੀ ਜਾਤ ਦੇ ਨੇ ਕਿਹੜੀ ਜਮਾਤ ਦੇ ਨੇ ਇਸ ਗੱਲ ਬਾਰੇ ਇਹਨਾਂ ਸੈਂਕੜੇ ਕੋਹਾਂ ਦਾ ਵਾ ਵਾਸਤਾ ਵੀ ਜੇ ਉਹਨਾਂ ਪਿਸ਼ੋਕੜ ਦੇਖਣਾ ਹੋਵੇ ਜਿਵੇਂ 45 ਕਮੇਟੀ ਦੀ ਰਿਪੋਰਟ ਹੈ ਸਾਡੀ ਰਿਪੋਰਟ ਹੈ ਪੁਲਿਸ ਦੇ ਕੋਲੇ ਵੀ ਰਿਪੋਰਟ ਹੈ ਯਾਨੀ ਪਹਿਲੀ ਬੁਲਾਕਾਟ ਦੇ ਵਿੱਚ ਪੁਲਿਸ ਨੇ ਮੰਨਿਆ ਵੀ ਇਹ ਗੈਂਗ ਹੈਗੀ 14 ਬੰਦੇ ਹੁੰਦੇ ਸੜ ਤੇ 9 6 ਬੰਦਿਆਂ ਦੇ ਧਰੇ ਹੋਏ ਹੈ ਗੈਂਗ ਤਾਂ ਫਿਰ ਲੁੱਟਾਂ ਘੁਹਾਂ ਵਾਲਾ ਗੈਂਗ ਹੋਵੇ ਨਸ਼ੇ ਵੇਚਣ ਵਾਲੀ ਕੋਈ ਪਾਰਟੀ ਹੋਵੇ ਚੋਰੀਆਂ ਕਰਨ ਵਾਲੀ ਕੋਈ ਪਾਰਟੀ ਹੋਵੇ ਉਹਦਾ ਕਿਸੇ ਜਾਤ ਦੇ ਹੋਣ ਕਿਸੇ ਫਿਰਕੇ ਦੇ ਹੋਣ ਚਾਹੇ ਕਿਸੇ ਜਮਾਤ ਦੇ ਹੋਣਾ ਉਹਦਾ ਕ੍ਰਿਮੀਨਲ ਤਾਂ ਸਾਰੇ ਲੋਕਾਂ ਦੇ ਸਾਰੇ ਸਮਾਜ ਵਾਸਤੇ ਮਾੜੇ ਹੁੰਦੇ ਆ ਬਈ ਉਹ ਕਿਉਂ ਉਧਰ ਨੂੰ ਗਏ ਨੇ ਹੱਡ ਕਰਨ ਪਰ ਇਹ ਮਸਲੇ ਨੂੰ ਜਾਤ ਦਾ ਕਿਹਨੇ ਬਣਾਤਾ ਪਹਿਲਾ ਦੋਸ਼ੀ ਕੌਣ ਹੈ ਪਹਿਲਾ ਦੋਸ਼ੀ ਤਾਂ ਪੁਲਿਸ ਪ੍ਰਸ਼ਾਸਨ ਹੈ ਜਿਹਨੂੰ ਫੋਨ ਕੀਤਾ ਜਗਤਾਰ ਲੱਡੀ ਨੇ ਵਿਆ ਘਟਨਾ ਵਾਪਰੀ ਜੀ ਤੁਸੀਂ ਵੀ ਆਓ ਮੈਂ ਵੀ ਜਾਣਾ ਜਗਤਾਰ ਉੱਥੇ ਪਹੁੰਚਦਾ ਐਸੇ ਚੋਂ ਫੇਰ ਨਹੀਂ ਜਾਂਦਾ ਉਧਰੋਂ ਫੇਰ ਫੋਨ ਕਰਦਾ ਵੀ ਤੁਸੀਂ ਇੱਥੇ ਆਓ ਅੱਧੇ ਪੌਣੇ ਘੰਟੇ ਬਾਅਦ ਐਚਐਸ ਨਾਲ ਜਾਂਦੇ ਨੇ ਉਹ ਜਿਹੜੇ ਮੁੰਡਿਆਂ ਦੇ ਨਾਲੇ ਘਟਨਾ ਵਾਪਰੀਆ ਉਹ ਉਹਨਾਂ ਨੂੰ ਹਰਾਸਤ ਵਿੱਚ ਉੱਥੇ ਜਗ੍ਹਾ ਵੀ ਦੇ ਐਸ ਐਚਓ ਸਾਹਿਬ ਨੇ ਅਗਦੀ ਐਫ ਆਈ ਆਫ ਆਈ ਆਰ ਬੜੇ ਸ਼ੌਕ ਨਾਲ ਲਿਖਿਆ ਉਹ ਐਫ ਆਈ ਆਰ ਪੁਲਿਸ ਦੀ ਲਿਖੀ ਹੋਈ ਐਫ ਆਈ ਆਰ ਹੈ ਪੁਲਿਸ ਨੇ ਬੜੇ ਸ਼ੌਕ ਨਾਲ ਬੜਿਆ ਕਿ ਪਹਿਲਾ ਉਹ ਬੰਦਿਆਂ ਨੂੰ ਕੋਟਿਆ 2 ਘੰਟੇ ਪਿੰਡਾਂ ਚ ਕਮਾਇਆ ਕਮਾ ਕੇ ਪੇਸ਼ ਕੀਤਾ ਜਗਤਾਰ ਲੱਡੀ ਨੇ ਐਉਂ ਕੀਤਾ ਮਨਜੀਤ ਨੇ ਐਉਂ ਕੀਤਾ ਜਗਤਾਰ ਨੇ ਐਉਂ ਕੀਤਾ ਮਨਜੀਤ ਨੇ ਐਉਂ ਕੀਤਾ ਜਗਤਾਰ ਨੂੰ ਵਿਚ ਮੜਦਾ ਸੈਂਕੜੇ ਕੋਹ ਦੂਰ ਵੀ ਇਹ ਸਚਾਈ ਤੋਂ ਸੈਂਕੜੇ ਕੋਹ ਦੂਰ ਹੈ ਆ ਗੰਨੀ ਦੂਜਾ ਐਸੀ ਐਟਲਾ ਦਾ ਨਾਲ ਕੁੱਟਮਾਰ ਹੋਈ ਹੈ ਉਧਰ ਇਹਨਾਂ ਨੇ ਜਾਨ ਲੈ ਦਾ ਹਮਲਾ ਕੀਤਾ ਪੂਰੇ ਪੁਲਿਸ ਨੂੰ ਇਹ ਜਾਣਕਾਰੀ ਹੈ ਕਿ ਜਿੱਥੇ ਸੂਆ ਮਾਰਿਆ ਜਿਹੜੀ ਜਗ੍ਹਾ ਤੇ ਮਾਰਿਆ ਉਹ ਕਿਸੇ ਸੁਧਾਰਨ ਵਿਅਕਤੀ ਦਾ ਹਮਲਾ ਨਹੀਂ ਹੈ ਕਾਤਲਾ ਨਾ ਹਮਲੇ ਆਹ ਇੱਕ ਘਟਨਾ ਜਿਹੜੀ ਆ ਪਿਛਲੇ ਦਿਨੀ ਵਾਪਰੀਆ ਮਜ਼ਦੂਰ ਦਾ ਮੁੰਡਾ ਮਾਰਿਆ ਸ਼ੇਟਾਂ ਛਾਣੇ ਚ ਕਿਹੜਾ ਪਿੰਡ ਆ ਚਲੋ ਉਹ ਮੈਨੂੰ ਕਸੂਤਾ ਜਾਂ ਨਾ ਆਉਂਦਾ ਉਹਦੇ ਵੀ ਸੂਆ ਮਾਰਿਆ ਉਹਦੀ ਮਜ਼ਦੂਰ ਦੇ ਮੁੰਡੇ ਦੀ ਮਾਂத் ਹੋ ਗਈ ਉਹ ਸਾਥੀ ਜਿਹੜਿਆ ਪੋਲੀਟੀਕਲ ਮੋਟਾ ਨੇ ਰੋਟੀਆਂ ਵੰਡ ਕੇ ਨਾਲੇ ਜਾ ਕੇ ਥਾਣਾ ਘੇਰਿਆ ਤਾਂ ਦਿਖਾ ਦਿਓ ਜਾਓ ਅਸੀਂ ਕਹਿੰਦੇ ਮਜ਼ਦੂਰ ਤੇ ਮਾੜਾ ਹੋ ਗਿਆ ਸਾਨੂੰ ਤਾਂ ਇਹ ਘਟਨਾ ਘਟੀ ਤੋਂ ਬਾਅਦ ਪਤਾ ਲੱਗਾ ਵੀ ਜਿਹੜੇ ਹਮਲਾਵਰ ਮੁੰਡੇ ਸੀ ਨਾ ਉਹ ਇਹ ਦਲਿਤ ਜਾਤੀ ਨਾਲ ਸੰਬੰਧਿਤ ਨੇ ਨਾ ਇਹ ਮਨਜੀਤ ਨੂੰ ਪਤਾ ਸਾਰੀ ਵੀਡੀਓ ਮੈਂ ਦੇਖੀ ਹੈ ਕਿਤੇ ਮਨਜੀਤ ਦੀ ਗਾਲ ਨਹੀਂ ਜਿੰਨੀਆਂ ਚਲੋ ਇਹਨੇ ਬਾਹਰ ਦੱਤਾ ਕੀਤੀਆਂ ਨੇ ਸੰਭਲ ਕੇ ਕੀਤੀ ਜਾਂਦੀ ਸਿਰ 'ਚ ਕੋਈ ਸੱਟ ਮਾਰਦਾ ਮੈਂ ਨਹੀਂ ਦੇ। ਚਲ ਅਸੀਂ ਤਾਂ ਉਹਨੂੰ ਵੀ ਗਲਤ ਮੰਨ ਲੈਣਾ। ਐਸਐਚਓ ਸਾਹਿਬ ਇੱਕ ਤਾਂ ਇਹ ਬਣਾਇਆ। ਉਹਨੂੰ ਵਿਚ ਮੜਤਾ ਜਗਤਾਰ ਨੂੰ ਆ ਪਿੰਡਾਂ 'ਚ ਫੇਰੇ ਹੋਏ ਨੂੰ ਅਗਵਾ ਬਣਾਤਾ ਉਹਨਾਂ ਨੂੰ ਵੀ ਪਹਿਲਾਂ ਡਾਂਗਾ ਨਾ ਕੁੱਟੇ ਫਿਰ ਅਗਵਾ ਕਰਕੇ ਪਿੰਡਾਂ 'ਚ ਲੈ ਕੇ ਗਏ। ਫਿਰ ਉਹ ਉਹਨਾਂ ਨੂੰ ਪੇਸ਼ ਕੀਤਾ ਪਿੱਛੋਂ। ਜਦੋਂ ਪੇਸ਼ ਕਰਦੇ ਨੇ ਘਰ ਦੇ ਮਾਪਿਆਂ ਨੂੰ ਫੋਨ ਕਰਕੇ ਬਦਲੋ ਨਾ ਮੈਂ ਤਾਂ ਦੇ ਹਵਾਲੇ ਕਰਾਂ ਪਹਿਲਾ ਇਸ ਘਟਨਾ ਦੇ ਪਿਛਲੇ ਪਾਸੇ ਕੀ ਸੀਗਾ ਕਿ ਜ਼ਖਮ ਨਹੀਂ ਹੈ ਜ਼ਖਮ ਕਰਕੇ ਲਓ 307 ਬੁਲਾਵਾਂਗੇ ਇਹਦੇ ਤੇ 2 ਘੰਟੇ ਤਾਂ 2.5 ਘੰਟੇ ਤੱਕ ਤੁਸੀਂ ਠਾਣੇ ਰੱਖਿਆ ਤੇ ਉਹਨਾਂ ਦੇ ਜਦੋਂ 6:00 ਵੱਜੇ ਹੋਈ ਸੀ ਤੁਹਾਨੂੰ ਉਹਨਾਂ ਨੂੰ ਛਾ ਕੇ ਮੈਡੀਕਲ ਕਰਾਉਣਾ ਸੀ ਡਾਕਟਰ ਦੇ ਪੇਚ ਨਹੀਂ ਸੀ ਉਹ ਕਰਨੇ ਚਾਹੀਦੇ ਸਨ ਛੋਟਾ ਹੈ ਨੀਤ ਮਾਰੀ ਸਾਨੂੰ ਸ਼ੱਕ ਪੈਂਦਾ ਹੈ ਵੀ ਉਥੇ ਨੁਕਸਾਨਿਆਂ ਜਾਂਦਾ ਤੇ ਕਤਲ ਦਾ ਪਰਜਾ ਮਨਜੀਤ ਤੇ ਕਰਨ ਦਾ ਇਰਾਦਾ ਸੀ ਕਿਉਂਕਿ ਮਨਜੀਤ ਜੱਟਾਰ ਇਹ ਸਾਨੂੰ ਰੜਕਲੇ ਸੀ ਜਥੇਵੰਦੀ ਪੋਲੀਟੀਕਲ ਪਾਰਟੀ ਨੂੰ ਰੜਕਦੀ ਹੈ ਪੁਲਿਸ ਅਫਸਰਾਂ ਨੇ ਕਈ ਵਾਰ ਕਈ ਵਾਰ ਆਈ ਹੈ ਗੱਲ ਇਹ ਇੱਕ ਵਾਰ ਕਿਸੇ ਸਾਥੀ ਨੇ ਦੱਸਿਆ ਵੀ ਪੁਲਿਸ ਅਫਸਰ ਕਿਸੇ ਮੋਢੇ ਦੇ ਹੱਥ ਮਾਰ ਕੇ ਕਹਿੰਦਾ ਵੀ ਸਾਡਾ ਵੀ ਬੇੜ ਆ ਜੂ ਕੋਈ ਗੱਲ ਨਹੀਂ ਲੇਖ ਲਾਂਗੇ ਤੁਹਾਡਾ ਤਾਂ ਰੋਜ਼ ਹੀ ਬੇੜਾ ਰਹਿੰਦਾ ਸਾਡਾ ਤਾਂ ਕਦੇ-ਕਦੇ ਆਉਂਦਾ ਰੋਜ਼ ਹੀ ਬੇੜਾ ਹੈ ਜਿਦੇ ਮਰਜ਼ੀ ਕਿਰ ਲੁੱਕ ਤੇ ਮਰਜ਼ੀ ਫੜ ਲੁੱਕ ਕਿਤੇ ਮਰਜ਼ੀ ਪਰਚਾ ਪਾ ਦਿਓ ਅੰਮ੍ਰਿਤਸਰ ਦੇ ਪਰਚੇ ਮੇਰੇ ਤੇ ਪੈ ਜਾਂਦੇ ਨੇ ਗੁਰਦਾਸਪੁਰ ਦੇ ਪਰਚੇ ਮੇਰੇ ਤੇ ਬੈਠੇ ਤੇ ਘਰੇ ਬੈਠੇ ਤੇ ਪੈ ਜਾਂਦੇ ਨੇ ਛੋਟਾ ਤਾਂ ਰੋਜ਼ ਹੀ ਵਕਤ ਹੈ ਇਸ ਕਰਕੇ ਆ ਜਿਹੜੀ ਘਟਨਾ ਹੈ ਇਹ ਪੁਲਿਸ ਨੇ ਇਹਨੂੰ ਆ ਰੂਪ ਦਿੱਤਾ ਜਿਹਨੇ ਮੈਨੂੰ ਤਾਂ ਇਹ ਸ਼ੱਕ ਹੈ ਕਿ ਜਿਹੜੇ ਬੰਦਿਆਂ ਨੇ ਉਹਦੇ ਧਰਨਾ ਲਾਇਆ ਉਹ ਵੀ ਪੁਲਿਸ ਨੇ ਕਹਿ ਕੇ ਲਵਾਇਆ ਤੇ ਬਰਾਬਰ ਪਰਚਾ ਦਰ ਇਸ ਕਰਕੇ ਸਾਡੀ ਅਸੀਂ ਤਾਂ ਇਸ ਘਟਨਾ ਨੂੰ ਤਾਂ ਐਂ ਦੇਖਦੇ ਹਾਂ ਜਿੱਥੇ ਤੱਕ ਮਜ਼ਦੂਰ ਜਥੇ ਬੰਨਿਆਂ ਦਾ ਸਵਾਲ ਹੈ ਮਜ਼ਦੂਰ ਤੇ ਸੇਵਨੀਆਂ ਜਦੋਂ ਵੀਡੀਓ ਦੇਖ ਕੇ ਐਕਟਿਵ ਹੋਈਆਂ ਨੇ ਚਲੋ ਹੋਣਾ ਚਾਹੀਦਾ ਕੋਈ ਮਜ਼ਦੂਰਾਂ ਤੇ ਅਤਿਆਚਾਰ ਹੁੰਦਾ ਤੁਸੀਂ ਜੀ ਸਦਕੇ ਉਹਨਾਂ ਦੇ ਬਰਾਬਰ ਖੜੋ ਸਾਡਾ ਇਤਿਹਾਸ ਆਸੀਂ ਖੜੇ ਹਾਂ ਪਹਿਲੀ ਵਾਰ ਹੈ ਜੇ ਘਟਨਾ ਬਾ ਪ੍ਰਿਆਸੀਆਂ ਦੇ ਬੰਦੇ ਨੂੰ ਪੇਸ਼ ਕਰਨ ਦੀ ਪਹਿਲੀ ਵਾਰ ਐ ਕਿਹਾ ਵੀ ਅਸੀਂ ਪੇਸ਼ ਕਰਦੇ ਆਂ 17 ਫਰਵਰੀ ਪਤਾ ਨਹੀਂ 18 ਤਰੀਕ ਨੂੰ ਪੇਸ਼ ਕਰਨ ਦੀ ਕੀਤੀ ਫਿਰ 27 ਤਰੀਕ ਨੂੰ ਪੇਸ਼ ਕਰਨੇ ਕੁਸੇ ਡਿੱਕਿਆ ਕਰਕੇ ਸਾਨੂੰ ਅੱਜ ਪੇਸ਼ ਕਰਨਾ ਪਿਆ ਅਸੀਂ ਪ੍ਰਮਾਨ ਕਰਦੇ ਆਂ ਜੋ ਅਸੀਂ ਕੀਤਾ ਉਹਨੂੰ ਅਸੀਂ ਪ੍ਰਮਾਨ ਕਰਦੇ ਆਂ ਉਹਦਾ ਸਾਹਮਣਾ ਕਰਾਂਗੇ ਅਸੀਂ ਪਰ ਜੋ ਨਹੀਂ ਕੀਤਾ ਉਹਦੇ ਜ਼ਿੰਮੇਵਾਰ ਕੌਣ ਨੇ ਉਹਨਾਂ ਦੇ ਦੋਸ਼ਿਆਂ ਨੂੰ ਕਿਵੇਂ ਸਜਾ ਦੇਵੋ ਜਗਤਾਰ ਲੱਡੀ ਨੂੰ ਬਿਲਕੁਲ ਪੇਸ਼ ਨਹੀਂ ਕਰਦੇ ਗਲਤ ਪਰਚਾ ਪਾਇਆ ਲੜਾਂਗੇ ਐਸੇ ਐਕਟ ਲੈ ਸਾਨੂੰ ਪਰਮਾਨ ਨਹੀਂ ਅਸੀਂ ਲੜਾਂਗੇ ਐਸੇ ਐਸਐਚਓ ਤੇ ਕਾਰਵਾਈ ਹੋਊਗਾ ਅਸੀਂ ਲੜਾਂਗੇ ਨੀ ਖਤਰਾ ਅਸੀਂ ਸੰਘਰਸ਼ ਕਰਾਂਗੇ ਨੀ ਖਤਰਾ ਕੀ ਅਸੀਂ ਇੰਨੀ ਸਾਡੀ ਸਮਰੱਥਾ ਨਹੀਂ ਸੀ ਕਿ 6 ਤਰੀਕ ਨੂੰ ਇਹ ਘਟਨਾ ਵਾਪਰ ਗਈ ਸਤ ਨੂੰ ਅਸੀਂ ਬਾਲੀਆਂ ਥਾਣਾ ਨਹੀਂ ਘੇਰ ਸਕਦੇ ਸੀ ਸਾਡੇ ਕੋਲ ਇੰਨੀ ਤਾਕਤ ਹੈ ਨਹੀਂ ਸੀ ਪਲਾਜੇ ਨੇ ਤੇ ਕੋਈ ਐਕਸ਼ਨ ਨਹੀਂ ਕੀਤਾ ਇੱਕ ਰੱਖਿਆ ਸੀ ਉਹ ਵੀ ਮੁਲਤਵੀ ਕੀਤਾ ਇਹਦਾ ਕਾਰਨ ਕੀ ਸੀ ਇਹਦਾ ਕਾਰਨ ਸੀ ਪੋਲੀਟੀਕਲ ਪਾਰਟੀਆਂ ਇਹਨੂੰ ਮਜ਼ਦੂਰਾਂ ਤੇ ਕਿਸਾਨਾਂ ਦਾ ਮਸਲਾ ਬਣਾ ਕੇ ਵੱਡਾ ਬਣਾਉਂਦੀਆਂ ਇਹਦਾ ਵੱਡਾ ਰੂਪ ਦੇਣ ਦੀ ਤਿਆਰੀ ਹੈ ਮਨ ਕਿਉਂਕਿ ਉਹਨਾਂ ਨੇ ਹੇਠ ਇਸ ਗੱਲ ਨਾਲ ਉਹਨਾਂ ਦਾ ਕੰਮ ਵੋਟਾਂ ਨਾਲ ਲੋਕ ਜਾਣ ਠੱਠੇ ਗੂ ਸਾਡੇ ਨਾਲ ਇਸ ਕਰਨਾਂ ਨਹੀਂ ਪਨਾ ਕਿ ਬਾਲੀਆਂ ਦੇ ਐਸਐਚਓ ਨਾਲ ਸਾਡੀ ਕੋਈ ਦੁਸ਼ਮਣੀ ਹੈ ਕਿਉਂ ਕਹਿ ਰਹੇ ਆ ਵੀ ਉੱਥੇ ਕਾਰਵਾਈ ਕਰੋ ਕੋਈ ਕਹਿ ਸਕਦਾ ਮਾਂ ਦਾ ਲਾਲ ਕੋਈ ਖੜਾ ਹੋ ਕੇ ਕੋਈ ਵੀ ਮੁਲਾਜ਼ਮ ਇੱਕ ਵੀ ਮੁਲਾਜ਼ਮ ਕਿ ਕਦੇ ਅਸੀਂ ਤੁਹਾਡੇ ਮੁਲਾਜ਼ਮ ਸਸਪੈਂਡ ਕਰਾਏ ਹੋਣ ਇੱਕ ਵਾਰ ਦੀ ਗੱਲ ਹੈ ਇੱਕ ਡੀਸੀ ਦਫ਼ਤਰ ਦੇ ਮੂਹਰੇ ਮੁਲਾਜ਼ਮ ਖੜਾ ਸੀ ਉਹਦੇ ਤੋਂ ਅਸੀਂ ਠੱਕੇ ਨਾਲ ਅੰਦਰ ਜਾ ਬੜੇ ਡੀਸੀ ਦਫ਼ਤਰ ਚ ਉਥੇ ਕਾਰਵਾਈ ਹੋਈ ਸਾਨੂੰ ਬਹੁਤ ਪੀੜ ਹੋਈ ਵੀ ਸਾਡੀ ਵਜ੍ਹਾ ਕਰਕੇ ਇੱਕ ਮੁਲਾਜ਼ਮ ਨੂੰ ਸਸਪੈਂਡ ਕਰਤਾ ਜਾਂ ਲੈਣ ਹਟਾ ਜਾਂ ਕਰਤਾ ਅਸੀਂ ਉਹਦੇ ਬਿਆਨ ਦਿੱਤੇ ਕਾਰਵਾਈ ਕੀਤੀ ਬੋਲੇ ਵੀ ਸਾਡੀ ਗਲਤੀ ਕਰਕੇ ਕੋਈ ਮੁਲਾਜ਼ਮ ਸਸਪੈਂਡ ਹੋ ਗਿਆ ਮਲਾਜਮਾ ਤੋਂ ਭਰਾਂ ਜੇ ਕਿਸੇ ਦਾ ਮੁੰਡਾ ਥਾਣੇਦਾਰ ਲੱਗਿਆ ਉਹਨਾਂ ਦੇ ਘਰ ਦੇ ਵੀ ਤਾਂ ਸਾਡੇ ਘਰ ਦੇ ਵਰਗੇ ਹੋਣਗੇ ਉਹਨਾਂ ਦੇ ਬੱਚੇ ਵੀ ਤਾਂ ਸਾਡੇ ਬੱਚਿਆਂ ਵਰਗੇ ਹੋਣਗੇ ਨਹੀਂ ਕਿਲਾ ਤੁਹਾਡੇ ਨਾਲ ਤੁਸੀਂ ਬਾਦਸ਼ਾਹ ਉਹ ਬੋਲਦੇ ਹੋ ਜਿਹੜੇ ਹਾਕਮ ਬੋਲਦੇ ਨੇ ਤੁਸੀਂ ਕਿਹਨਾ ਕੱਢਦੇ ਹੋ ਰਜਸਾ ਕੱਢਦੇ ਹੋ ਗਲਤ ਕੰਮ ਸੋਤੋਂ ਹੁੰਦੇ ਨੇ ਅਸੀਂ ਵਿਰੋਧ ਕਰਦੇ ਹਾਂ ਉਹਦੀਆਂ ਕਿਹਨਾ ਕੱਢਦੇ ਹੋ ਸਾਨੂੰ ਇਹ ਕਿਹੜਾ ਛੱਡਣਿਆ ਚਾਹੀਦੀਆਂ ਪਹਿਲੀ ਗੱਲ ਤਾਂ ਇਹ ਬਈਆ ਆ ਗੱਲਾਂ ਸਾਡੀਆਂ ਪ੍ਰਸ਼ਾਸਨ ਨਾਲ ਦੂਜੀਆਂ ਸਾਡੀਆਂ ਗੱਲਾਂ ਨੇ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਤੇ ਮਜ਼ਦੂਰ ਜਥੇਬੰਦੀਆਂ ਨੇ ਮੀਟਿੰਗ ਕੀਤੀ ਅਸੀਂ ਵੀ ਮੀਟਿੰਗ ਬੁਲਾਈ ਅਸੀਂ ਆਪਦੀ ਗੱਲ ਮਜ਼ਦੂਰ ਜਥੇਬੰਦੀਆਂ ਕੋਲੇ ਰੱਖੀ ਕਿ ਇਹ ਕਿਸਾਨਾਂ ਮਜ਼ਦੂਰਾਂ ਦਾ ਮਸਲਾ ਨਹੀਂ ਹੈ ਨਾ ਹੀ ਕੋਈ ਜਥੇਬੰਦੀ ਨੇ ਕਿਸੇ ਜਥੇਬੰਦੀ ਤੇ ਅਟੈਕ ਕੀਤਾ ਇਹ ਸੁਧਾਰਨ ਬਾਪੜੀ ਹੋਈ ਕਿ ਘਟਣਾ ਉਹਨਾਂ ਨੇ ਇਹ ਗੱਲਾਂ ਸਾਰੀਆਂ ਮੰਨੀਆਂ ਉਹਨਾਂ ਨੇ ਨਾਬੇ ਦੀ ਮੀਟਿੰਗ ਕੀਤੀ ਨਾਬੇ ਦੀ ਮੀਟਿੰਗ ਦੇ ਵਿੱਚ ਸੱਤ ਮੈਂਬਰੀ ਕਮੇਟੀ ਬਣਾਈ ਗਈ ਉਹਦੀ ਪੜਤਾਲ ਇਹ ਕਮੇਟੀ ਦੀ ਰਿਪੋਰਟ ਆਈ ਹੈ ਜਿਹਦੇ ਕਰਕੇ ਅਸੀਂ 18 ਤਰੀਕ ਨੂੰ ਮਨਜੀਤ ਘਰਾਟੋ ਨੂੰ ਪੇਸ਼ ਕਰਨਾ ਸੀ ਉਹਨਾਂ ਦੀ ਬੇਨਤੀ ਸੇ ਅਸੀਂ ਉਹ ਪਿੱਛੇ ਕੀਤਾ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਪੜਤਾਲ ਤੇ ਇਹ ਫਰਕ ਪਾਉਂਦਾ ਹੈ ਤੁਸੀਂ ਇਸ ਕਰਕੇ ਇਹਨੂੰ ਮੁਲਤਵੀ ਕਰਤਾ ਉਹ ਪ੍ਰੋਗਰਾਮ ਅਸੀਂ ਮੁਲਤਵੀ ਕੀਤਾ ਪੜਤਾਲੀਆ ਕਮਿਊਨਿਟੀ ਦੀ ਰਿਪੋਰਟ ਜਨਤਕ ਹੋਈ ਹੋਈ ਹੈ ਅਖਬਾਰ ਚਾਈ ਹੋਈ ਹੈ ਵੀਡੀਓ ਪਈ ਹੋਈ ਹੈ ਕਿ ਐਸਸੀ ਐਕਟ ਦਾ ਇਹ ਮਸਲਾ ਬਣਦਾ ਹੀ ਨਹੀਂ ਇੱਕ ਜਗਤਾਰ ਲੱਡੀ ਨੂੰ ਝੂਠਾ ਪਾਇਆ ਹੈ ਉਡੀ ਰਿਪੋਰਟ ਦੇ ਵਿੱਚ ਆ ਸਾਰਾ ਕੁਝ ਤੇ ਜਿਹੜੇ ਇਹ ਸਾਥੀ ਨੇ ਜਿਨ੍ਹਾਂ ਦਾ ਮਜ਼ਦੂਰ ਜਥੇਬੰਦੀ ਕਹਿੰਦੇ ਵੀ ਮਜ਼ਦੂਰਾਂ ਦੇ ਮੁੰਡੇ ਨੇ ਉਹ ਕਹਿੰਦੇ ਬਕਾਇਦਾ ਇਹ ਗੈਂਗ ਹੈ ਇਹ ਗੈਂਗ ਬਡਰੁਖਾਂ ਦੇ ਵਿੱਚ ਇਹਨਾਂ ਨੇ ਟਾਈਮ ਬੰਨ ਕੇ ਉਹਦੇ ਨਾਲ ਲੜਾਈ ਕਰਨੀ ਸੀ ਉਹ ਲੜਾਈ ਲੜਨ ਵਾਸਤੇ ਜਾ ਰਿਹਾ ਸੀ ਇਹਦਾ ਸਮਝੌਤਾ ਹੋ ਗਿਆ ਇਸ ਕਰਕੇ ਉਹ ਗਏ ਨਹੀਂ ਉਹ ਲੜਾਈ ਇੱਧਰ ਟਰ ਗਈ ਜੇ ਨੂੰ ਬਰੀਕੀ ਨਾ ਦੇਖਣਾ ਹੋਵੇ ਕਿ ਉਹ ਪਿਓ ਪੁੱਤ ਦੇ ਰਿਸ਼ਤੇ ਕਿਵੇਂ ਹੁੰਦੇ ਨੇ ਜਦੋਂ ਬੰਜੀਤ ਨੂੰ ਪਤਾ ਲੱਗਿਆ ਵੀ ਮੇਰੇ ਮੁੰਡੇ ਤੇ ਜਾਨ ਲੈਵਾ ਹਮਲਾ ਕਰ ਕੀਤਾ ਤਾਂ ਇਹਨੇ ਪੁੱਛਿਆ ਵੀ ਤੂੰ ਠੀਕ ਹੈ ਉਹ ਕਹਿੰਦਾ ਵੀ ਹਾਂ ਠੀਕ ਕਹਿੰਦਾ ਤੂੰ ਉਹਨਾਂ ਦਾ ਪਿੱਛਾ ਕਰ। ਮੈਂ ਆਉਣਾ। ਕਿਸੇ ਜਥੇਬੰਦੀ ਵਾਲੇ ਨੂੰ ਫੋਨ ਕੀਤਾ ਮਨਜੀਤ ਨੇ ਵੀ ਤੁਸੀਂ ਆ ਜਾਓ ਭਾਈ ਮੈਂ ਉਹਨਾਂ ਦਾ ਗੁੰਡਿਆਂ ਦਾ ਮੁਕਾਬਲਾ ਕਰਨਾ। ਇਹ ਇਕੱਲੇ ਹੀ ਉਹਨਾਂ ਦਾ ਪਿੱਛਾ ਕਰਦਾ। ਉਹ 14 ਨੇ ਜੇ ਪਣਾ ਉਹ ਇਕੱਠੇ ਹੁੰਦੇ ਤਾਂ ਮਨਜੀਤ ਦਾ ਕੀ ਬਣਾ ਦਿੰਦੇ ਪਣਾ। ਮੁੰਡੇ ਦਾ ਤਾਂ ਅਟੈਕ ਹੋਇਆ ਸੀ ਮਨਜੀਤ ਨੂੰ ਉਹ ਕਤਲ ਕਰ ਪਰ ਜਿਹੜੇ ਗੁੱਸੇ ਨਾਲ ਜਿਹੜੀ ਭਾਵਨਾ ਬਣਦੀ ਹੈ ਜਿਹੜੀ ਪਿਓ ਦੀ ਉਦੋਂ ਹਾਲਤ ਹੁੰਦੀ ਹੈ ਉਹਨੇ ਸੋਚਣ ਹੀ ਨਹੀਂ ਦਿੱਤਾ ਵੀ ਜਿਹੜੇ ਅਗਲੇ ਬੰਦੇ ਨੇ ਜਿਨ੍ਹਾਂ ਨੂੰ ਅਸੀਂ ਘੇਰਨ ਚੱਲਿਆ ਉਹ ਪਤਾ ਨਹੀਂ ਗਿਣਤੀ 'ਚ ਕਿੰਨੇ ਹੋਣਗੇ ਉਹਨਾਂ ਕੋਲੇ ਕਹੇ ਜਿਹੇ ਹਥਿਆਰ ਹੋਣਗੇ ਉਹ ਮੇਰਾ ਕੀ ਬਣਾ ਦੇਣਗੇ ਜੇ ਨਹੀਂ ਪ੍ਰਸ਼ਾਸਨ ਇਹ ਗੱਲ ਸਾਡੀ ਮੰਨਿਆ ਕਿ ਪਿਓ ਪੁੱਤ ਦੇ ਰਿਸ਼ਤੇ ਜੋ ਇਹ ਹਰ ਐ ਸੁਭਾਵਿਕ ਹੋ ਜਾਂਦਾ ਹੈ ਮੈਂ ਧਾਰਨ ਦਿੱਤੀ ਹੈ ਕਿ ਅੱਜ ਤੋਂ 14 ਸਾਲ ਪਹਿਲਾਂ ਮੂਨਕ ਦੇ ਐਸ ਡੀ ਐਮ ਦੇ ਕੋਲੇ ਅਸੀਂ ਕਿਸੇ ਮਸਲੇ ਤੇ ਗੱਲਬਾਤ ਚ ਬੈਠੇ ਆ ਟਕਰਾਓ ਵਾਲਾ ਮਸਲਾ ਸੀ ਗੱਲ ਚੱਲਦਿਆਂ ਚੱਲਦਿਆਂ ਫੋਨ ਆ ਗਿਆ ਐਸ ਡੀ ਐਮ ਸਾਹਿਬ ਨੂੰ ਫੋਨ ਸੁਣ ਕੇ ਉਹਦੇ ਅੱਖਾਂ ਚੋਂ ਪਾਣੀ ਆ ਗਿਆ ਕੱਪੜੇ ਨਾਲ ਜਦੋਂ ਅੱਖਾਂ ਪੂੰਝ ਰਿਹਾ ਸਾ ਸਾਨੂੰ ਵੀ ਅਸੀਂ ਵੀ ਲੋਰੇਪੋਰੇ ਹੋ ਗਏ ਵੀ ਕੋਈ ਘਟਨਾ ਵਾਪਰ ਗਈ ਅਸੀਂ ਪੁੱਛਿਆ ਐਸ.ਡੀ.ਆਰ. ਸਾਹਿਬ ਕੀ ਹੋ ਗਿਆ ਛੱਡ ਦੇ ਨਿਆ ਗੱਲ ਜੀ ਆਪਾਂ ਵਿੱਚੀ ਤੁਸੀਂ ਕਿਰਪਾ ਕਰਕੇ ਸਾਨੂੰ ਦੱਸੋ ਵੀ ਘਟਨਾ ਕੀ ਹੋ ਐਸ.ਡੀ.ਐਮ. ਸਾਹਿਬ ਨੇ ਕਿਹਾ ਮੁਰੋਂ ਕਿ ਮੇਰੀ ਕੁੜੀ ਕਾਲਜ ਵਿੱਚ ਪੜਨ ਗਈ ਸੀ ਉਹਨੂੰ 104 ਬੁਖਾਰ ਹੋ ਗਿਆ 104 ਬੁਖਾਰ ਹੋਣ ਤੇ ਆਈਏ ਅਸਧਕਾਰੀ ਨੂੰ ਅੰਜੂ ਆ ਗਏ ਗੱਲ ਨਹੀਂ ਹੋ ਸਕੀ ਕਿਸੇ ਪੁੱਤ ਤੇ ਜਾਨ ਲੈ ਵਟੈਕ ਹੋਣ ਤੋਂ ਬਾਅਦ ਪਿਓ ਦੀ ਹਾਲਤ ਕਿਹੋ ਜਿਹੀ ਹੋਗੀ ਇਹ ਤੁਸੀਂ ਆਪੋ ਪਾਪ ਦੇਖੋ ਭਈ ਉਸ ਗੱਲ ਚ ਸਾਰੀ ਬਾਤ ਪਈ ਨਾ ਨਾ ਅਗਲੇ ਦੇਖੇ ਵੀ ਕਿੰਨੀ ਗਿਣਤੀ ਚ ਨੇ ਨਾ ਇਹ ਦੇਖਿਆ ਵੀ ਉਹਨਾਂ ਕੋਲੇ ਹਥਿਆਰ ਕਿੰਨੇ ਹੋਣਗੇ ਨਾ ਆਪ ਦੀ ਮੌਤ ਦਾ ਖੌਫ ਦੇਖਿਆ ਆਪਦੇ ਪੁੱਤ ਤੇ ਮੈਂ ਦਰਦ ਕਹਾਣੀ ਦੇ ਵਿੱਚੋਂ ਆਪਦੇ ਆਪ ਨੂੰ ਆਪਾਂ ਬਾਹਰ ਨੂੰ ਤਿਆਰ ਹੋ ਕੇ ਜਾ ਕੇ ਵਿੱਚ ਬੱਜਿਆ ਬਦ ਘਟ ਕੀ ਤੋਂ ਹੋ ਗਿਆ ਕੀ ਤੋਂ ਨਹੀਂ ਹੋ ਗਿਆ ਉਹ ਸਾਰਿਆਂ ਦੇ ਸਾਹਮਣੇ ਕੀ ਇਹ ਘਟਨਾ ਦਾ ਸਾਰਿਆਂ ਨੂੰ ਪਤਾ ਨਹੀਂ ਭਾਈ ਦੂਜਾ ਸਾਡੀ ਜਥੇਬੰਦੀ ਵਾਲੇ ਬੋਲਦੇ ਨੇ ਕਿ ਆਹ ਦੇਖੋ ਆਹ ਦੇਖੋ ਉਗਰਾਹਾਂ ਵਾਲੇ ਜਿਹੜੇ ਵੱਡੇ ਮਜ਼ਦੂਰਾਂ ਦੇ ਹਾਮੀ ਖਾਉਂਦੇ ਨੇ ਆ ਵੀਡੀਓ ਦੇਖੋ ਆ ਕੁੱਟੀ ਜਾਂਦੇ ਨੇ ਇਹਨਾਂ ਨੂੰ ਕੀ ਇਹਦੇ ਨਾਲ ਅਸੀਂ ਮਜ਼ਦੂਰ ਵਿਰੋਧੀ ਬਣ ਜਾਵਾਂਗੇ ਜਿਹੜੇ ਸਾਥੀ ਕੁਝ ਜਥੇਬੰਦੀਆਂ ਨੇ 45 ਯਰ ਪੋਰਟ ਤੋਂ ਬਾਅਦ ਮਜ਼ਦੂਰ ਸਾਡੀਆਂ ਜਥੇਬੰਦੀਆਂ ਨਾਲ ਸਾਡੀ ਗੱਲ ਸਾਂਝੀ ਹੋਈ ਉਹਨਾਂ ਨੇ ਸਾਨੂੰ ਕਿਹਾ ਵੀ ਇਹ ਗੱਲ ਬਾਤ ਦਾ ਬਤੰਗੜ ਬਣਾਇਆ ਜਾ ਰਿਹਾ ਤੁਸੀਂ ਇਹਦੀ ਪਰਵਾਹ ਨਾ ਕਰੋ ਪਰ ਫਿਰ ਵੀ ਕੁਝ ਸਿਆਸੀ ਪਾਰਟੀਆਂ ਨਾਲ ਜੁੜੀਆਂ ਹੋਇਆਂ ਜਥੇਬੰਦੀਆਂ ਵੋਟਾਂ ਵਾਲੀ ਰੰਗਤ ਵਾਲੇ ਪਾਸੋਂ ਬਾਜ਼ ਨਹੀਂ ਆ ਰਹੀ। ਮੇਰੀ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਸਾਥਿਓ ਮਜ਼ਦੂਰਾਂ ਵਾਸਤੇ ਲੜੋ। ਚੰਗਾ ਲੱਗੂਗਾ। ਤੁਸੀਂ ਮਜ਼ਦੂਰ ਜਮਾਤਾਂ ਨੂੰ ਇਸ ਸੰਕਟ ਚੋਂ ਕੱਢ ਸਕਦੇ ਹੋ। ਕੱਢੋ ਅਸੀਂ ਵੀ ਇਹਦੇ ਵਿੱਚ ਤਿਲਪੁਲ ਪਾਵਾਂਗੇ। ਅਸੀਂ ਕਿਸਾਨਾਂ ਤੇ ਮਜ਼ਦੂਰਾਂ ਦਾ ਭੇੜ ਨਹੀਂ ਕਰਾਉਣਾ ਚਾਹੁੰਦੇ। ਐਸ ਗੱਲ ਚੋਂ ਅਸੀਂ ਮਨਜੀਤ ਨੂੰ ਪੇਸ਼ ਕਰਦੇ ਆਂ। ਕੋਈ ਕਹਿ ਰਿਹਾ ਹੈ ਕਿ ਭਾਈ ਇਹ ਤਾਂ ਡਰ ਗਏ ਮਜ਼ਦੂਰਾਂ ਤੋਂ। ਹਾਂ ਜਰਾ ਅਸੀਂ ਤਾਂ ਮਜ਼ਦੂਰਾਂ ਤੋਂ ਡਰਦੇ ਆਂ। ਸਾਨੂੰ ਇਹ ਕਹਿਣ ਚ ਕੀ ਚਿਕਾਏ? ਅਸੀਂ ਤਾਂ ਜਿਹੜੇ ਸਾਡੇ ਨਾਲੋਂ ਵੀ ਨੇ। ਉਹਨਾਂ ਤੋਂ ਤਾਂ ਅਸੀਂ ਡਰਦੇ ਆਂ। ਕਿਉਂਕਿ ਉਹ ਵਿਚਾਰੇ ਪੱਠੇ ਵੀ ਕਿਸੇ ਦੇ ਖੇਤੋਂ ਵੜਦੇ ਨੇ ਲੱਕੜ ਵੀ ਕਿਸੇ ਦੇ ਖੇਤੋਂ ਚੱਕਦੇ ਨੇ ਕਿਰਤ ਤੋਂ ਬਿਨਾ ਉਹਨਾਂ ਦਾ ਚੁੱਲ੍ਹਾ ਨਹੀਂ ਚੱਲਦਾ ਉਹਨਾਂ ਤੋਂ ਡਰਨ ਵਾਸਤੇ ਸਾਨੂੰ ਕੋਈ ਮਹਿਣਾ ਨਹੀਂ ਉਹਨਾਂ ਤੋਂ ਅਸੀਂ ਡਰਦੇ ਆਂ ਪਰ ਡਰਦੇ ਨਹੀਂ ਆਪਦੇ ਤੋਂ ਤਕੜਿਆਂ ਤੋਂ ਜੁਰਮਾਨਿਆਂ ਤੋਂ ਡਰਦੇ ਨਹੀਂ ਸਰਕਾਰ ਤੋਂ ਡਰਦੇ ਨਹੀਂ ਕਾਨੂੰਨ ਤੋਂ ਡਰਦੇ ਨਹੀਂ ਜ਼ਹਿਰ ਤੋਂ ਆਪ ਤੂੰ ਜਿਹੜੇ ਹੀਨੇ ਨੇ ਉਹਨਾਂ ਮੁਤਾਬਈ ਅਸੀਂ ਮਿੱਟੀ ਉਹਨਾਂ ਦੀ ਤਾਂ ਚੱਕ ਕੇ ਲਾਉਨੇ ਆ ਵੀ ਥੋਡੇ ਵਰਗਾ ਤਾਂ ਕੋਈ ਹੋ ਨਹੀਂ ਸਕਦਾ ਧਰਤੀ ਦੇ ਮਾਲਕ ਤੁਸੀਂ ਹੋ ਮਜ਼ਦੂਰਾਂ ਨਾਲ ਤਾਂ ਸਾਡੀ ਸਾਹ ਜ ਹੈ ਜੇ ਧਾਰਨਾ ਦੇਣੀਆਂ ਹੁਣ ਵੀ ਇੱਥੇ ਕਿਸੇ ਕੀ ਕੀਤਾ ਕਿਸੇ ਤੋਂ ਲੋਕੀ ਸ਼ੀਪੀ ਘਟਣਾ ਨਹੀਂ ਜਦੋਂ ਸਾਡੇ ਅਧਿਕਾਰੀਆਂ ਨਾਲ ਮੈਂ ਗੱਲ ਕੀਤੀ ਵੀ ਸਰ ਤੁਸੀਂ ਐਸੀ ਐਕਟ ਲਾਤਾ ਉਹ ਕਹਿੰਦੇ ਜੀ ਇਹ ਸੁਪਰੀਮ ਕੋਰਟ ਦੀ ਰੂਲਿੰਗ ਹੈ ਜੇ ਕਿਸੇ ਦੇ ਥੱਪੜ ਵੀ ਮਾਰਨਾ ਤਾਂ ਐਸੀ ਐਕਟ ਤਾਂ ਲੱਗ ਜਾਂਦਾ ਸਿੱਧੀ ਨਹੀਂ ਗੱਲ ਹੈ ਮਾਤਾ ਗੁਰਦੇਵ ਕੌਰ ਦੀ ਲੱਤ ਤੋੜੀ ਇੱਕ ਮਹੀਨਾ ਡੀਸੀ ਦਫ਼ਤਰ ਮੂਰੇ ਧਰਨਾ ਮਾਰਿਆ ਐਸੀ ਐਕਟ ਤਾਂ ਤੁਸੀਂ ਉਦੋਂ ਨਹੀਂ ਲਾਇਆ ਕਿੰਨੇ ਮਜ਼ਦੂਰਾਂ ਦੀਆਂ ਲੱਤਾਂ ਤੋੜ ਕੇ ਥਾਣੇ 'ਚ ਬੰਦ ਕਰਤਾ ਲਹਿਰਾ ਥਾਣਾ ਭਰਿਆ ਪਿਆ ਸੀ 40 ਮਜ਼ਦੂਰਾਂ ਨਾਲ 7 ਅਕਤੂਬਰ ਨੂੰ ਛਡਾਇਆ ਸੀ ਜਾ ਕੇ ਕਿਸੇ ਤੇ ਐਸੀ ਐਕਟ ਨਹੀਂ ਲੱਗਿਆ ਬਈ ਜ਼ਮੀਨ ਪ੍ਰਾਪਤੀ ਵਾਲੇ 15 ਦਿਨ ਤੱਕ ਮੋਰਚਾ ਲਾ ਕੇ ਬੈਠੇ ਕਿ ਕੁੱਟਮਾਰ ਦੇ ਕੇਸ ਦੇ ਵਿੱਚ ਐਸਆਈ ਐਕਟ ਲਾਓ ਉਹਦੋਂ ਐਸਆਈ ਐਕਟ ਨਹੀਂ ਲੱਗਦਾ ਜੇ ਤੁਹਾ ਇਹ ਕਾਨੂੰਨ ਕਹਿੰਦਾ ਸਾਡੇ ਤਾਂ ਤਾਂ ਇੱਕ ਵਾਰ ਹੋਇਆ ਹੈ ਅਸੀਂ ਤਾਂ ਐਸਆਈ ਐਕਟ ਵੀ ਚੱਲ ਲਾਂਗੇ ਪਰ ਤੁਸੀਂ ਨਿਕਲੋਗੇ ਕਿਵੇਂ ਐਡਾ ਹਰ ਚੌਥੇ ਦਿਨ ਐਸਆਈ ਐਕਟ ਲੈ ਕੇ ਆਜਿਆ ਕਰਾਂਗੇ ਤੁਹਾਡੇ ਕੋਲ ਕਰਾਂਗੇ ਐਸਆਈ ਐਕਟ ਦਾ ਪਰਚਾ ਦਰਜ ਨਹੀਂ ਹੋਣਾ ਪਰ ਸਾਡੀ ਇਹ ਇੱਕ شناخت ਹੈ ਅਸੀਂ ਗਲਤ ਜਰਦੇ ਨਹੀਂ ਤੇ ਗਲਤ ਕਰਦੇ ਜਿੰਨੇ ਕਹਨੇ ਆ ਉਹ ਨਹੀਂ ਕਰ ਸਕਦੇ ਕਿਹ ਪ੍ਰਸ਼ਾਸਨ ਸਾਨੂੰ ਇਸ ਗੱਲ ਦਾ ਜਵਾਬ ਦੇ ਸਕਦਾ ਹੈ ਕਿ ਸਾਡੇ ਮੰਜੀਦ ਦੇ ਉੱਤੇ ਮੁੰਡੇ ਤੇ ਕਾਤਲਾਨਾ ਹਮਲਾ ਹੋਇਆ ਕੀ ਅਸੀਂ ਮੋਰਚਾ ਨਹੀਂ ਲਾ ਸਕਦੇ ਸੀ ਕਿ ਤਾ ਰਾਤੈਂਸਾ ਸੱਤ ਦੇ ਮਰਜਮਾਂ ਨੂੰ ਗ੍ਰਿਫਤਜ਼ਾਰ ਕਰੋ ਅਸੀਂ ਉਹ ਮੋਰਚੇ 'ਤੇ ਕਹਿ ਨਹੀਂ ਸਕਦੇ ਸੀ ਬਾਲੀਆਂ ਥਾਣੇ ਮੁਰੇ ਲਾ ਕੇ ਕਿ ਐਸ ਥਾਣੇਦਾਰ ਤੇ ਬਾਲੀਆਂ ਦੇ ਐਸਐਚਓ ਤੇ ਕਾਰਵਾਈ ਕਰੋ ਅੱਜ 28 ਤਰੀਕ ਹੈ 22 ਦਿਨਾਂ ਦੇ ਵਿੱਚ ਇੱਕ ਵੀ ਐਕਸ਼ਨ ਸਾਡਾ ਗਿਣਾ ਦਿਓ ਕੀ ਸਾਡਾ ਐਕਸ਼ਨ ਕਰਨ ਦੀ ਸਮਰੱਥਾ ਨਹੀਂ ਸੀ ਕੀ ਸਾਡੇ ਕੋਲ ਇਹ ਤਾਕਤ ਨਹੀਂ ਸੀ ਜੇ ਨਹੀਂ ਕੀਤਾ ਤਾਂ ਕਾਰਨ ਕੀ ਹੈ ਕਾਰਨ ਆ ਜਿਹੜਾ ਅਸੀਂ ਪਹਿਲਾਂ ਕਿਹਾ ਸੀ ਕਿ ਇਸ ਲੜਾਈ ਨੂੰ ਵਿੱਚੇ ਕਾਂਗਰਸ ਵਿੱਚੇ ਆਪ ਵਾਲੇ ਵਿੱਚੇ ਬਸਪਾ ਵਾਲੇ ਵਿੱਚੇ ਭਾਜਪਾ ਵਾਲੇ ਵਿੱਚੇ ਪ੍ਰਸ਼ਾਸਨ ਸਾਰੇ ਸਾਨੂੰ ਮਜ਼ਦੂਰਾਂ ਨਾਲ ਪੜਿਉਣਾ ਚਾਹੁੰਦੇ ਨੇ ਤੇ ਸਾਡੀ ਜਥੇਬੰਦੀ ਨਾਲ ਕਿਹੜਾ ਕੱਢਣਾ ਚਾਹੁੰਦੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਅਸੀਂ ਕਿਸੇ ਦਾ ਪਰਸਨਲ ਤਾਂ ਕੋਈ ਵਿਗਾੜ ਦੇਵੇ ਜਦੋਂ ਸਾਡੀ ਗੱਲ ਹੁੰਦੀ ਆ ਤਾਂ ਸਰਕਾਰ ਨਾਲ ਹੁੰਦੀ ਹੈ ਸਰਕਾਰ ਦੇ ਮੂਹਰੇ ਪੁਲਿਸ ਹੁੰਦੀ ਹੈ ਉੱਥੇ ਜੇ ਤੁਸੀਂ ਬੁਕਾਰ ਦਾ ਸਵਾਲ ਬਣਾ ਲਓ ਪੁਲਿਸ ਵਾਲਾ ਕੋਈ ਅਧਿਕਾਰੀ ਮਾਰੀਏ ਤੁਹਾਡੀ ਗੱਲ ਅਸੀਂ ਤੁਹਾਡੇ ਦਫਤਰ ਦੇ ਮੂਹਰੇ ਖੜੇ ਆ ਤੁਸੀਂ ਨਾਕਾ ਲਾ ਕੇ ਗਾਹਾਂ ਨਾ ਵਧਣ ਦਿਓ ਸਾਡਾ ਫੈਸਲਾ ਗਾਹਾਂ ਵਧਨ ਦਾ ਹੋਵੇ ਅਸੀਂ ਨਾਕਾ ਤੋੜ ਕੇ ਗਾਹਾਂ ਜਾਈਏ ਤੁਸੀਂ ਲਾਠੀ ਚਾਰਦੀ ਕਰਦੇ ਸੁਣੋਂ ਅਧਕਾਰ ਅਸੀਂ ਚੱਲਾਂਗੇ ਸੈਂਕੜੇ ਵਾਰ ਚੱਲਿਆ ਇਸ ਕਰਕੇ ਸਾਡੀ ਇਹ ਬੇਨਤੀ ਹੈ ਇੱਕ ਤਾਂ ਜਿਹੜੇ 14 ਬੰਦੇ ਨੇ ਗਰੀਬ ਪਰਿਵਾਰਾਂ ਦੇ ਬੱਚੇ ਨੇ ਉਹਨਾਂ ਪਰਿਵਾਰਾਂ ਨਾਲ ਸਾਡਾ ਕੋਈ ਵਿਰੋਧ ਨਹੀਂ ਕੋਈ ਮਾਪਾ ਨਹੀਂ ਇਹ ਚਾਹੁੰਦਾ ਕਿ ਮੇਰਾ ਬੱਚਾ ਕ੍ਰਿਮੀਨਲ ਹੋਵੇ ਜਿਹੜੇ ਉਹ ਕ੍ਰਿਮੀਨਲ ਹੋਏ ਬੱਚੇ ਨੇ ਜਿਹੜੇ ਉਹਨਾਂ ਨੂੰ ਸਹ ਦੇ ਰਹੇ ਨੇ ਇਹ ਕਿਸੋ ਦਾ ਕੰਮ ਠੀਕ ਹੈ ਤੁਸੀਂ ਸਮਾਜਿਕ ਬਰਿਆਈ ਨੂੰ ਸਹ ਦੇ ਰਹੇ ਹੋ ਤੁਸੀਂ ਇੱਕ ਸਮਾਜ ਦੇ ਵਿੱਚ ਵਿਗਾੜ ਪੈਦਾ ਕਰ ਰਹੇ ਹੋ ਤੁਸੀਂ ਉਹਨਾਂ ਦੀ ਮਦਦ ਕਰੋ ਕਿ ਗੈਂਗਾ ਚ ਨਾ ਜਾਓ ਬੰਦਵਾਛੀਆਂ ਨਾ ਕਰੋ ਨਸ਼ੇ ਨਾ ਕਰੋ ਕੰਮ ਨਹੀਂ ਮਿਲਦਾ ਸਰਕਾਰ ਨਹੀਂ ਦਿੰਦੀ ਮਨਰੇਗਾ ਦੇ ਪੈਸੇ ਸਰਕਾਰ ਨਹੀਂ ਦਿੰਦੀ ਮਜ਼ਦੂਰ ਦੀ ਮਜ਼ਦੂਰੀ ਸਰਕਾਰ ਨਹੀਂ ਦਿੰਦੀ ਮਜ਼ਦੂਰਾਂ ਦੀਆਂ ਸਮੱਸਿਆਵਾਂ ਦੀ ਹੱਲ ਕਰਨ ਵਾਸਤੇ ਇਤਿਹਾਸ ਤੋਂ ਸਿੱਖੋ ਮદાન ਚੋ ਜਾਓ ਜ਼ਮੀਨਾਂ ਦੀ ਮੰਗ ਕਰੋ ਕਿ ਅਸੀਂ ਖੇਤੀ ਕਰਨੀ ਆ ਸਾਨੂੰ ਜ਼ਮੀਨਾਂ ਦਿਓ ਉਜਰਤਾ ਨਹੀਂ ਮੰਗ ਕਰੋ ਕੀ ਕੀ ਰਜਗਾਰ ਨਹੀਂ ਸਾਨੂੰ بے ਰਜਗਾਰੀ ਪੱਤਾ ਦਿਓ ਹੱਥਾਂ ਨੂੰ ਕੰਮ ਦੀ ਵੰਕ ਕਰੋ ਲੜੋ ਅਸੀਂ ਤੁਹਾਡੇ ਨਾਲ ਲੜਾਈ ਵਾਸਤੇ ਮੈਦਾਨ ਖੁੱਲਾ ਹੈ ਪਰ ਲੜੋ ਉਹਨਾਂ ਨਾਲ ਜਿਨ੍ਹਾਂ ਤੋਂ ਕੁਝ ਹਾਸਲ ਹੁੰਦਾ ਐਨਾ ਲੋਕਾਂ ਨਾਲ ਲੜਾਈ ਚ ਕਰਕੇ ਕੀ ਕੱਢੋਗੇ ਭਾਈ ਕੱਲ ਨੂੰ ਪੁੱਤੀ ਅੱਜ ਨੂੰ ਪੁੱਤੀ ਅਸੀਂ ਤਾਂ ਬੱਟਾਂ ਤੇ ਠੇਬੇ ਖਾਣੇ ਆ ਅਜੇ ਤੱਕ ਕਰਜ਼ਿਆਂ ਦੇ ਮਾਰੇ ਹੋਇਆ ਸਾਡੇ ਚੁੱਲ੍ਹੇ ਤੇ ਤਾਂ ਨਿਤ ਕਲੇਸ ਹੁੰਦਾ ਅਜੇ ਤੱਕ ਪੱਪੀਆਂ ਤੋਂ ਪਾਂਚ ਆਉਂਦੀ ਤਾਂ ਕਿ ਤੰਗੀਆਂ ਤੋੜੇ ਨੇ ਸਾਡੇ ਨਾਲ ਜਾਸੀਆਂ ਹੁੰਦੀਆਂ ਨੇ ਅਸੀਂ ਆਵਾਜ਼ ਬੁਲੰਦ ਕਰਦੇ ਹਾਂ ਮਜ਼ਦੂਰ ਸਾਥੀਓ ਤੁਸੀਂ ਵੀ ਮੈਦਾਨ ਚ ਨਿਪਟੋ ਜਿਹੜੇ ਏਸ਼ੀਆਂ ਚ ਬੈਠਣ ਵਾਲੇ ਸਾਥੀ ਨੇ ਵੱਡੇ ਵੱਡੇ ਨਾਂ ਸਾਂਝਾ ਨੇ ਜੇ ਆਪਦੇ ਆਪ ਨੂੰ ਕੱਲ ਨੂੰ ਹੰਸ ਰਾਜ ਵੀ ਕਹੇ ਮੈਂ ਮਜ਼ਦੂਰ ਹਾਂ ਜੀਦੇ ਕੋਲ ਇੱਕ ਐ ਨਹੀਂ ਪਤਾ ਵੀ ਕਿੰਨੇ ਕਰੋੜ ਦੀ ਗੱਡੀ ਹੈ ਜੇ ਕੋਈ ਮਜ਼ਦੂਰ ਜਾਤੀ ਚ ਪੈਦਾ ਹੋ ਗਿਆ ਉਹ ਮਜ਼ਦੂਰ ਨਹੀਂ ਹੁੰਦਾ ਆਰਥਿਕਤਾ ਮਜ਼ਦੂਰ ਨਾਲ ਜੁੜਦੀ ਹੁੰਦੀ ਹੈ ਕਿੰਨੇ ਲੋਕ ਨੇ 2 ਲੱਖ ਕਿਸਾਨ ਨੇ ਸਾਡੇ ਜਿਹੜੇ ਜ਼ਮੀਨਾਂ ਵੇਚ ਕੇ ਬੇਲੇ ਹੋ ਗਏ ਜਿਹੜੇ ਮਜ਼ਦੂਰਾਂ ਦੇ ਖਾਤੇ ਚ ਨਹੀਂ ਆਉਂਦੇ ਆਟਾ ਦਾਲ ਸਕੀਮ ਨਹੀਂ ਮਿਲਦੀ ਉਹਨਾਂ ਨੂੰ ਮਨਰੇਗਾ ਚ ਕੰਮ ਨਹੀਂ ਮਿਲਦਾ ਉਹਨਾਂ ਨੂੰ ਪੀਲੇ ਪੂਲੇ ਕਾਰਡ ਨਹੀਂ ਹਨ ਉਹਨਾਂ ਦੇ ਇਸ ਕਰਕੇ ਸਾਡੀ ਇਹ ਬੇਨਤੀ ਹੈ ਵੀ ਠੀਕ ਹੈ ਸਾਥੀਓ ਅਸੀਂ ਮਨਜੀਤ ਨੂੰ ਪੇਸ਼ ਕਰ ਰਹੇ ਹਾਂ ਇਸ ਕਰਕੇ ਕਿਹੇ ਮਜ਼ਦੂਰ ਕਿਸਾਨਾਂ ਦੀ ਲੜਾਈ ਨੂੰ ਬਣਾ ਕੇ ਕੋਈ ਨਾਜਾਇਜ਼ ਫਾਇਦਾ ਨਾ ਠਾ ਸਕੇ ਪਹਿਲੀ ਵਾਰ ਹੈ ਕਿ ਆਪਦੇ ਹੱਥ ਨੂੰ ਪੁਲਸ ਦੇ ਹਵਾਲੇ ਕਰ ਰਹੇ ਆ ਆਪਦੇ ਹੱਥਾਂ ਨਾਲ ਪਰ ਜੇ ਕਿਸੇ ਕਿਸਮ ਦੀ ਵਿਧੀਕੀ ਕਿੜ ਕੱਢਣ ਦੀ ਫਿਰ ਵੀ ਹੁੰਦੀ ਹੈ ਤਾਂ ਇਹ ਗੱਲ ਪ੍ਰਸ਼ਾਸਨ ਵੱਲ ਦੇ ਧਿਆਨ ਚ ਨੋਟ ਕਰ ਲੇ ਫਿਰ ਆਪਣੀ ਜਿਆਦਾ ਵੱਧੂਗੀ ਗੱਲ ਇਸ ਕਰਕੇ ਮੈਂ ਚਾਹਉਣਾ ਵੀ ਆਜਾ ਪਾਇ ਇਸ ਮਸਲੇ ਨੂੰ ਇੱਥੇ ਮੁਕਾਈਏ ਆਉਣ ਵਾਲੇ ਸਮਾਂ ਚ ਗੱਲ ਕਿੱਧਰ ਨੂੰ ਤੁਰਦੀ ਹੈ